ਹਰ ਜੁਗ ਜੁਗ ਭਗਤੇ ਪਾਇਆ ਪੈਜ ਰਖਦਾ ਆ ਰਾਮ ਰਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦ ਕਾ ਪਰਸਾ ਸੋਕ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਦਾਸ ਤ ਕਾ ਮਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਗਾਤਾ ਅਸਲ ਕਲਾ ਕਰ ਪੂਰਿਆ ਸੱਚਾ ਸਾਹਿਬ ਸਿਫਤ ਸਵਾਲੇ ਜਨਕੀ ਸੂ ਪਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋਦਰ ਰਹਾ ਸੋਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਸਤ ਗੁਰ ਸਾ ਸੋਦਰ ਤੇਰਾ ਤੇਹਾ ਸੋ ਕਰ ਤੇਹਾ ਜਤ ਬੈ ਸਰਬ ਸੁਮਾਲੇ ਬਜ ਤੇਰੇ ਨਾਮ ਦੇ ਅਨੇਕ ਅਸੰਖਾ ਕੇਤੇ ਤੇਰੇ ਗਵਨ ਹਾਰੇ ਕੇਤੇ ਤੇਰੇ ਰਾਗ ਪਰਿਸ਼ੋਖਹੀਏ ਕੇਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵੇ ਰੰਗ ਧਰਮ ਦੇ ਦਵਾਰੇ ਗਾਵਨ ਤੁਦਨੋ ਚੈਤ ਕੋ ਕਤ ਲਿਖ ਜਾਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦਨ ਈਸ਼ਰ ਵਰਮਾ ਦੇਵੀ ਸੋ ਹੁਨ ਤੇਰੀ ਸੁਦਾ ਸੁvareਗਾ ਗਾਵਨ ਤੁਧਨੋ ਇੰਦ੍ਰੇਂਦਰਾ ਸੁਨ ਬੈਠੇ ਦੇਵਤਿਆਦਰ ਨਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀਸ਼ਤੀ ਸੰਤੋਖੀ ਗਾਵਨ ਤੁਧਨੋ ਹੀਤਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਸੁਨਿਆ ਮਨ ਮੋਹਣ ਸੁਰਤ ਮਛ ਨਿਆਲੇ ਗਾਵਨ ਤਦਨੋ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵਨ ਤਦਨੋ ਜੋਦ ਮਹਾਬ ਸੂਰਾ ਗਾਵਨ ਤਦਨੋ ਖਾਣ ਚਾਰੇ ਗਾਵਨ ਤਦਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖ ਤੇ ਤਾਰੇ ਸਹੀ ਤਦਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਰਸਾਲੇ ਔਰ ਕਿਤੇ ਤੁਦਨੋਂ ਗਾਵਨ ਸੇ ਮੈਂ ਚਿਤ ਨ ਆਵਾਂ ਨਾਲ ਕਿਆ ਪੁਛਾਰੀ ਸੋਰੀ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਹੀ ਹੈ ਬਿਹੋਸੀ ਜਾਏ ਨਾ ਜਾਸੀ ਰਤਨਾ ਜੇ ਨ ਰਚਾਈ ਰੰਗੇ ਰੰਗੇ ਭੱਦੀ ਕਰ ਕਰ ਜਨਸੀ ਮਾਇਆ ਜਨ ਪਾਈ ਕਰ ਕਰ ਦੇਖ ਕੇ ਤਾਇ ਆਪਣਾ ਜਿਉ ਤਸਦੀ ਵਡਿਆ ਜੋ ਸੁਭਾਵੈ ਸੋਈ ਕਰਸੀ ਫਿਰ ਰੁਕਮਨ ਕਰਨਾ ਚਾਹੀ ਸੋ ਪਾਤ ਸਾਹ ਸਹਾ ਬਾਤ ਸਾਹਿਬ ਨਾਮਕ ਰਹਿਣ ਰਜਾਈ ਅਸਮ ਲਾ ਪਹਿਲਾ ਸੁਣ ਵਡਾ ਆਖੇ ਸਭ ਕੋ ਏ ਕੇ ਵਡ ਵਡਾ ਦੀਠਾ ਗੂਰ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ تیر ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਦਾ ਪੀਰਾ ਗੁਣੀ ਗਹੀਰਾ ਕੋਈ ਨਾ ਜਾਣ ਤੇਰਾ ਕਿਤਕੇ ਵਿਟਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗਰਹਾਈ ਕਹਿਣ ਨਾ ਜਾਏ ਤੇਰੀ ਤੇਲ ਵੜੇ ਸਭ ਸਤ ਸਭ ਤਪ ਸਭ ਚੰਗਿਆਂ ਆਇਆ ਸਦਾ ਫੁਰਖਾਂ ਕੀ ਆਵੜੇ ਆਇਆ ਤੁਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਜਸਤੂ ਤੇ ਹੈ ਇਸ ਕਿਆ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮਲ ਲ ਪਲ ਆਖਾਂ ਜੀਵਾਂ ਦੁਸਰੈ ਮਰ ਜਾਉ ਆਖਣ ਔਖਾ ਸਚਨਾਮ ਸਚ ਨਾਮ ਕੀ ਲਾਗੇ ਊਖ ਉਤਪੂਖੇ ਖਾਏ ਚੱਲਿਏ ਊਖ ਸੋਤ ਦੁਸਰੈ ਮੇਰੀ ਸਾਹਿਬ ਸੱਚੇ ਨਾਮ ਸੱਚ ਨਾਮ ਕੀ ਦਿਲ ਵਟਿਆਏ ਆਖਥ ਏਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਟਾ ਨ ਹੋਵੇ ਘਟ ਨ ਜਾਏ ਨਾ ਕੋ ਮਰੇ ਨਾ ਹੋਵੇ ਸੋਦ ਤੇਦਰ ਹੈ ਨਾ ਛੂਕੇ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਹੋਆ ਨਾ ਕੋ ਹੋਏ ਜੇ ਵੜਿਆ ਤੇ ਵੜ ਤੇਰੀ ਬਾਤ ਜਿਨ ਦਿਨ ਕਰਦੇ ਕੀ ਤੂਰਾ ਸਸਮ ਵਿਸਾਰੈ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾਹ ਰਾਗ ਗੁਜਰੀ ਮਹੱਲਾ ਤੁਖਾ ਹਰ ਕੀ ਜਨ ਸਤਗੁਰ ਸਤਪੁਰਖ ਦਿਨੋ ਕਰੋੁਰਪਾਸ ਹਮ ਕੀ ਰੇ ਕਰਮ ਸਤਿਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰੇ ਪ੍ਰਾਨ ਸਖਾਈ ਹਰ ਕੀ ਲਿੰਦ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਇੰਤ ਲੈ ਦਿੱਤਾ ਸੈ ਸੰਗਤ ਤੁਣ ਪ੍ਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਪਾਗਹਿਣ ਜਮਕਾ ਤੂ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾ ਸਰ ਰਾਜੂ ਜੀ ਮਹਲਾ ਪੰਜਵਾ ਕਹੇ ਰੇ ਮਨਛਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਚੰਤੀ ਪਾਏ ਤਾਂ ਕਰਜਿਕ ਅਗੇ ਕਰ ਤਰਿਆ ਮੇਰੇ ਮਾਧੂ ਜੀ ਸਤ ਸੰਗਤ ਮਿਲੈ ਸੋ ਧਰਿਆ ਗੁਰ ਪ੍ਰਸਾਦ ਪਰਮ ਬਦ ਪਾਇਆ ਸੁੱਕੇ ਕਾਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਧਰਿਆ ਸਿਰ ਸਿਰ ਰਿਜਿਕ ਸੰਭਾਹੇ ਠਾਕੁਰ ਕਾਹੇ ਮਨ ਤੋ ਕਰਿਆ ਊਡੇ ਉੰਡ ਆਵ ਸੈ ਕੋ ਸਾ ਪਾਛੇ ਬਛਰੇ ਛਰਿਆ ਜਿਨ ਕਵਣ ਖਲਾਵੇ ਕਵਣ ਝੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਆਤੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰਿਆ ਰਾਵ ਅਸਾ ਮਹਲਾ ਤਉਤਾ ਸੋਖ ਰਖ ਹੋ ਓਮਕਾਰ ਸਤਿਗੁਰ ਪ੍ਰਸਾਦ ਸੁਪੁਰਖ ਨਿਰੰਝਰਨ ਹਰਪੁਰਖ ਨਿਰੰਝਰਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵ ਸੰਤੋ ਜੀ ਸਭ ਦੁੱਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਤੇ ਖਾਦੀ ਜੀ ਸਭ ਤੇਰੇ ਤੋਂ ਜੁਬਦਾਨਾ ਤੂੰ ਮਾਪੇ ਦਾਤਾ ਆਪੇ ਭੁਗਤਾ ਜੀ ਤਦ ਬਿਨ ਅਵਰ ਨ ਜਾਣਾ ਕੋ ਪਾਰ ਬ੍ਰਹਮ ਦੇ ਅੰਤ ਜੀਂਦੇ ਰਿਹਾ ਕੋ ਨਿਆਖੁ ਖਾਣਾ ਜੋ ਸੇਵੈ ਜੋ ਸੇਵੈ ਤਉ ਜੀ ਤਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤਉ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਹੋਇ ਹਰ ਧਿਆਇਆ ਜੀ ਦਿਨ ਟੁੱਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇਆ ਜੀ ਤਿਨ ਕਾ ਪਉ ਸਭ ਗਵასი ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇਆ ਜੀ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਅੰਤ ਅ ਤੇਰੀ ਭਗਤ ਤੇਰੀ ਭਗਤ ਸਲਾਹ ਤੁਦ ਜੀ ਹਰ ਅਨਕ ਅਲੇਖ ਅਨਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਬੜੇ ਉਸਮਰਤ ਸਾਸਤ ਜੀ ਕਰ ਕਰਿਆ ਖਤ ਕਰਮ ਤਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅપરੰਪਰ ਕਰਤਾ ਜੀ ਤੁਝੇ ਵੜਿਆ ਵਰ ਨ ਕੋਈ ਤੁਲਗ ਤੁਲਗ ਏਕੋ ਸਦਾ ਸਦਾ ਤੂੰ ਏਕੋ ਜੀ ਕਰਤੋ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁਧ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਤਜਣੋਈ ਅਸੰਗਲ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਪਵੈ ਸੋਈ ਥਿਸੀ ਜੋ ਤੂੰ ਦੇਹੇ ਸੋਈ ਹੋ ਪਈ ਸਭ ਤੇਰੇ ਤੂੰ ਸਭਨੀ ਧਿਆਇ ਜਿਸਮੂ ਕਿਰਪਾ ਕਰੈ ਤਿਨ ਨਾਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਤੂੰ ਆਪ ਬੁਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਦੁਦ ਦਿਨ ਤੂੰ ਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿయోగ ਮਿਲ ਵਿਛੜਿਆ ਸੰਜੋਗੀ ਮੇਂ ਜਿਸਮੋਂ ਤੂੰ ਜਾਣਾ ਹੈ ਸੂ ਕੁਣ ਸਦਹੀ ਆਖ ਬਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਦ ਬਿਨ ਪੂਜਾ ਗੁਰ ਨ ਕੋਈ ਕੰਕਰ ਕਰ ਵੇਖੈ ਨਾਨਕ ਗੁਰਮੁਖ ਪ੍ਰਗਟ ਹੋਏ ਅਸਾ ਮਹਲਾ ਪਹਿਲਾ ਸਰਵੜੈ ਪੈਲੇ ਨਵਾਸਾ ਪਾਣੀ ਪਾਪ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬੇਲੇ ਮਨ ਇੱਕ ਨਚੇਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਸਦੀ ਸਦੀ ਨਹੀਂ ਪੜਿਆ ਮੂਰਖ ਮੁਕਦਾ ਜਨਮ ਪਿਆਰੇ ਪ੍ਰਣਵਤ ਨਾਨਕ تن ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹ ਤੇਰੀ ਬੜਿਆ ਬਬਰ ਕਾਜ تیرਕ ਤੈਨ ਕਾਮਿਲ ਸਾਧ ਸੰਗਤ ਪਦ ਕੇਵਨ ਨਾਮ ਜਾਮਲਾ ਪਵ ਚਲ ਤਰਨ ਕੈ ਜਨਮ ਗ੍ਰਸਾ ਗਤ ਰੰਗ ਮਾਇਆ ਕੈ ਧਪ ਧਪ ਸੰਜਮ ਤਨ ਮਨ ਕਮਾਇਆ ਸੇਵ ਸਾਧਨਾ ਜਾਨਿਆ ਹਰ ਰਾਇ ਕਹ ਨਾਨਕ ਹਮ ਬਿਚ ਕਨ ਮਾ ਸਰਣ ਪਰੇ ਕੀ ਰਖੁ ਸਰਮਾ ਇਕ ਓਕਾਰ ਸ੍ਰੀ ਵਾਜ ਗੁਰੂ ਜੀ ਕੀ ਫਤਿਹ ਪਾਤਿਸ਼ਾਹੀ ਦਸਵੀਂ ਕਬਿਓ ਬਾਤ ਦੇ ਦੀ ਚੋਫੀ ਹਮਦੀ ਕਰੋ ਹਾਥ ਦੇ ਰੱਛਾ ਸੂਰਣ ਹੋਏ ਚਿੱਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਤਰੋਕ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਂਜ ਕਰਦੈ ਕਰੀਐ ਸਭ ਕੈਰਣ ਕੋ ਆਦ ਸੁਧਰੀਐ पूरण होए हमारी आशा दूर भजन की रहे प्यासा मैं छाड़ कोई वर न ध्यान जो वर चाहूं से तुम ते पाऊं सेवक सिकह से हमारी तारिए तुम जन सत्र हमारी नारीए आप हाथ दे मुझे उबरीए मरण काल का त्रास निवरीए तू जो सदा हमारी रक्षा सिर अस्त तू जो करियो रक्षा रख लियो मुझ राखनहारी साहिब संत सहाय प्यारे दीन ਤੁਰਦਸਕੰਤਾ ਕਾਲ ਪਾਏ ਬ੍ਰਹਮ ਬਬਤਰਾ ਕਾਲ ਪਾਏ ਸ਼ਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤੁਮਾਸਾ ਦਵਨ ਕਾਲ ਜੋਗੀ ਸੁਦਕੀਓ ਵੇਦ ਰਾਜ ਬ੍ਰਹਮਾ ਲੋਤੀ ਦਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਸਭ ਜਗਤ ਬਨਾਇਓ ਦੇਵ ਤੇ ਅਤ ਦਛੰਤ ਉਜਾਇਓ ਭਾਗ ਅੰਤ ਇਕੈ ਅਵਤਾਰਾਂ ਸੂਏ ਗਿਰੂ ਸਮਝਿਓ ਹਮਾਰਾ ਤਮਸ਼ਕਾਰ ਤਸਹੀ ਕੋ ਹਮਾਰੀ ਸકલ ਪ੍ਰਜਾਤਿ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਨਨ ਕੋ ਬਲੂ ਬਦਕੀ ਕਟ ਕਟ ਕੇ ਅੰਦਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀ ਕੀ ਤੇ ਗੁੰਚਰ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰਤ ਕਰਾ ਕਰਤਾ ਰ ਪ੍ਰਜਾ ਕਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੋ ਕਬ ਹੋ ਤੁਮੈ ਮਿਲਤ ਸਾਰੇ ਸਭ ਨੂੰ ਜੀ ਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਧ ਵਿਚਾਰ ਤੂੰ ਸਭ ਹੀ ਤੇ ਰਹੇ ਤਨ ਰਾਮ ਜਾਨਤ ਬੇਦ ਬੇਦ ਹਰਿਆ ਰੰਕਾਰ ਨਿਰੰਕਾਰ ਨਰਲਾਮ ਬੁਧ ਆਜ ਅਨੀਲੇ ਅਨਾਦ ਸੰਪ ਤਾਕਾ ਮੂੜ ਚਾਰ ਤਤੇ ਦਾਤਾ ਤੂ ਭੇਵਨ ਪਾਵਕ ਬੇਦਾਤਾ ਤਾਕੂ ਕਰਪਾਹਨ ਅਨਮਾਨਤ ਮਹਾ ਮੂੜ ਕਛ ਭੇਦ ਨਚਾਲਤ ਮਹਾਦੇਵ ਕੋ ਕਹਿਤ ਸਦਾਸ਼ਿਵ ਨਿਰੰਕਾਰ ਕਾਚੀ ਆਪ ਆਪਣੀ ਬੁੱਧ ਹੈ ਜੀਤੀ ਬਰਤ ਪੈਨ ਕਨ ਕੋਇ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੂਕਸ ਰੂਪ ਅਰੰਕ ਭਿਉ ਰਾਵਈ ਤਈ ਕੂਪਾ ਅੰਡਜ ਜੇ ਰਚ ਸੀਤ ਜਕੀਨੀ ਉਤਪੁਚ ਖਾਨ ਬਹੁਰ ਰੰਦੀ ਰਾਜਾ ਹੋਏ ਬੈਠਕਉ ਸੀਮਟ ਪਇਓ ਸੰਕਰਿ ਚਠਾ ਸਗਲੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਾਤ ਸਰੂਪ ਸਿਯੰ ਭਵ ਅਭਰੱਛਾ ਮੇਰੀ ਤੁਮ ਕਰੋ ਸਿਕ ਬਾਰਿ ਸਿਕ ਸੰਗਰੋ ਦੁਸ਼ਟ ਦਿਤੇ ਉਠਵਤਿ ਉਤਪਾਤ ਸਕਲ ਮਲੇਚ ਕਰੋ ਰਣ ਘਾਤਾ ਜੇ ਅਸਤੁ ਤਵ ਸਰਿ ਪਰੈ ਕੈ ਦੁਸਪਿਤ ਕਤ ਹੋਇ ਮਰੈ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰ ਜੋ ਗਲ ਕੋ ਇਕ ਬਾਰ ਤਿਆਇ ਹੈ ਤਾ ਕੇ ਕਾਲ ਨਿਕਟ ਨਹੀਂ ਹੈ ਰਛਾ ਹੋਏ ਤਾਇ ਸਭ ਕਲ ਦੁਸਤ ਅਰਿਸ਼ਤ ਤਰੈ ਤਿਤ ਕਲ ਕਿਰਪਾ ਦਿਸਤ ਜਨ ਤਹੀ ਨੇ ਹਰ ਮੂ ਤਾ ਕੇ ਤਾਪ ਤਨ ਦੇ ਸੇਤ ਘਰ ਨੂੰ ਸਭ ਦੁਖੀ ਦੁਸ਼ਟ ਛਛੇ ਸਤੈ ਕੋਈ ਇੱਕ ਬਾਰ ਜਨ ਤਮੈ ਸੁਬਾਰਾ ਕਾਲ ਫਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰ ਕਹਾ ਦਾਰਜ ਦੁਸ਼ਟ ਤੋਖ ਦੇ ਰਹਾ ਖੜਗ ਕੇਤ ਮੈਂ ਸਰਪ ਤਿਹਾਰੀ ਆਪ ਹਾਥ ਦੇ ਇੱਕ ਬਾਰ ਸਰਪ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਸੁਬਈਆ ਕਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰੇ ਨਹੀਂ ਆਨੇ ਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇੱਕ ਨ ਮਾਨੇ ਉਸ ਮੁਰਤ ਸਾਸਤਰ ਬੇਦ ਸਬੈ ਬਹੁਤੇ ਕਹੇ ਹਮ ਇੱਕ ਨ ਜਾਣੇ ਅਸਰੀ ਇਸ ਪਾਲ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੋਏ ਵਖਾਨਿਓ ਦੋਹਰਾ ਸਗਲ ਦਵਾਰ ਪੁਛਾਟ ਕੈ ਗਹੋ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋ ਸੁਪਹਾੜ ਰਾਮ ਕਲੀ ਮਹੱਲਾ ਤੁਝਾ ਆਨੰਦ ਇੱਕੋਂ ਕਾ ਸਤੁਤ ਸਵਾਦ ਆਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤੀਆਂ ਵਾਰਦਾ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਣਾ ਜਬ ਦੂਤ ਤਗਾ ਉਹ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਆਨੰਦ ਹੋ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੂ ਮਨ ਮੇਰੇ ਹੂਕ ਸਭ ਸਾਰਨਾ ਅਹੰਕਾਰੋ ਕਰ ਤੇਰਾ ਕਰਤ ਸਭ ਸਵਾਰ ਸੁਬਨਾਗਲਾ ਸੁਨਰਤ ਸੁਆਮੀ ਸੋਖਿ ਮਨੋਗਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੂਹ ਹਰਨਾ ਤੇ ਸਾਚੇ ਸਾਹਿਬਾ ਕੀ ਨਹੀਂ ਕਰਤੀ ਰਹਿ ਕਰਤਾ ਤੇਰਾ ਸਬਦ ਚ ਹੈ ਜਿਸ ਦੇਹ ਸੁਪਾਰੇ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਰੇ ਨਾਮ ਜਿਨ ਕੈ ਮਨ ਵਸਿਆ ਵਾਜ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰ ਸਤਿਨਾਮ ਰਾਇ ਅਧਾਰ ਤੂ ਸੱਚੇ ਨਾਮ ਅਧਾਰ ਜਿਨ ਲਾਜ ਤੂ ਆਸਬ ਦਵਾ ਕਰ ਸ਼ਾਂਤ ਸੁਖਮਨ ਆਏ ਵਸਿਆ ਜਨ ਕੀ ਛਾ ਸਭੁ ਕਾਈਆ ਸਦਾ ਕੁਰਬਾਨਿ ਤਿਤਾ ਗੁਰ ਵਿਟੋ ਜਿਸ ਦੀਆ ਏ ਵਡਿਆ ਆ ਕਹੈ ਨਾਨਕ ਸੁਨੋ ਸੰਤੋ ਸ਼ਬਦ ਦਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾ ਤਿਤਕਾਰ ਸੁਪਾ ਦੇ ਘਰ ਸੁਪਾ ਦੇ ਸ਼ਬਦ ਬਾਜੀ ਕਲਾ ਜਿਤ ਕਰਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦੁਜਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤਕਾਰ ਅਨਹਦ ਬਾਜ ਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਤੇਰੇ ਸਭ ਰਸੂ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਗੁਰ ਤੇ ਜਾਣੀ ਸੁਦੇ ਤੁਲਿਤ ਕਹਤੇ ਪਵਿਤ ਸਤ ਗੁਰ ਰਹਾ ਪਰ ਪੂਰੇ ਤਨਵੰਤ ਨਨਕ ਗੁਰ ਚਰਨ ਲਾਗੇ ਵਾਜੇ ਅਨਹਦ ਕੋਟੇ ਮਦਾਬਨੀ ਮਹਲਾ ਪੰਜਵਾਂ ਹਾਲ ਵਿੱਚ ਵਸਤ ਪਇਓ ਸਤ ਸੰਤੋ ਪਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚ ਇਸ ਕਾ ਹੋਏ ਤਾਰੂ ਇਹ ਵਸਤ ਤਜੀ ਨਹ ਜਾਈ ਨਿਤ ਨਿਕ ਰਖੁਰ ਗਾਰੂ ਉਸ ਸੰਸਾਰ ਚਰਨ ਲਗ ਤਰੀਏ ਸਬਨਾ ਸੰਸਾਰ ਸੁਖ ਮਹੱਲਾ ਕੰਵਾਂ ਤੇਰਾ ਕੀਤਾ ਜਾਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣਿਆਰੇ ਕੋਪਣ ਨਹੀਂ ਹਪੇ ਦਰਸ ਦਿਓ ਤਰਸ ਪਿਆ ਮੈ ਰਾਮ ਤਬੋਈ ਸਤਿਗੁਰ ਸੱਜਣ ਦੀ ਦਇਆ ਨਾਨਕ ਨਾਮ ਮਿਲਦਾ ਜੀਵਾ